ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਸਾਰੇ ਤਾਂ ਲੈ ਰਹੇ ਨੇ, ਪਿੱਛੇ ਹੋ ਕੇ ਲੈ ਲੈ।
ਪਿੱਛੇ ਜਗ੍ਹਾ।
ਗੇਟ ਵਿੱਚੋਂ ਨਾ ਨਹੀਂ ਨਾ
ਕੀ ਕਹਿੰਦੇ ਹੋ?
ਗੇਟ ਵਿੱਚੋਂ
ਰੋਡ ਰੁਕ ਜਾਂਦੇ ਆ, ਜਿਹੜੇ ਮੰਗਦੇ ਨੇ ਲੈ ਜਾ ਉੱਧਰ।
ਇਹਨੂੰ ਇੱਧਰ ਸਾਈਡ ਘੁਮਾ ਦਿਓ ਬਸ। ਹਾਂ ਹਾਂ, ਕਰੋ।
ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ!
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਹਿੰਦੂ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਹਿੰਦੂ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ
ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਸਾਂਝੀ ਭਾਈਵਾਲਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਂਝੀ ਭਾਈਵਾਲਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
भारत माता की जय! भारत माता की जय! भारत माता की ਜੈ!
ਬੜੀ ਨਿੰਦਿਆਯੋਗ ਗੱਲ ਹੈਗੀ ਆ ਤੇ ਅੱਜ ਜਿਹੜਾ ਭਾਰਤ ਦਾ ਹਰ ਨਾਗਰਿਕ ਹੈ, ਉਹ ਇਸ ਗੱਲ ਤੋਂ ਪੂਰਾ ਗੁੱਸੇ ਦੇ ਵਿੱਚ ਹੈ। ਅਸੀਂ ਸਾਰੀਆਂ ਪਾਰਟੀਆਂ ਦੇ ਲੋਕ, ਸਾਰੇ ਦੇਸ਼ ਵਾਸੀ ਇਸ ਮਸਲੇ ਦੇ ਉੱਪਰ ਬਿਲਕੁਲ ਇਕੱਠੇ ਆ। ਸੋ ਅਸੀਂ ਉਸ ਗੱਲ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਪਾਕਿਸਤਾਨ ਦੇ ਆਕਾਵਾਂ ਨੂੰ, ਜਿਹੜੇ IS ਦੇ ਆਕਾ ਨੇ, ਉਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਪਾਕਿਸਤਾਨ ਛੋਟਾ ਜਿਹਾ ਦੇਸ਼ ਹੈ ਔਰ ਭੁੱਖਾ ਮਰ ਰਿਹਾ ਦੇਸ਼ ਹੈ ਤੇ ਹਿੰਦੁਸਤਾਨ ਇੱਕ ਵਿਕਸਿਤ ਦੇਸ਼ ਹੈ। ਹਿੰਦੁਸਤਾਨ ਨਾਲ ਪੰਗਾ ਲੈਣਾ ਉਹਨੂੰ ਮਹਿੰਗਾ ਪੈ ਸਕਦਾ ਹੈ। ਹਿੰਦੁਸਤਾਨ ਨਹੀਂ ਚਾਹੁੰਦਾ ਕਿ ਸਾਡੇ ਦੇਸ਼ ਦੇ ਨਾਲ ਅਸੀਂ ਕਿਸੇ ਦੀ ਬਰਬਾਦੀ ਕਰੀਏ। ਸੋ ਜਿਸ ਤਰ੍ਹਾਂ ਦੇ ਉਹਨਾਂ ਦੇ ਕਾਰਨਾਮੇ ਨੇ, ਮੈਨੂੰ ਲੱਗਦਾ ਕਿ ਉਹਨਾਂ ਨੇ ਆਪਣਾ ਮੂੰਹ ਜਿਹੜਾ, ਪਾਕਿਸਤਾਨ ਵਾਲਿਆਂ ਨੇ ਹਿੰਦੁਸਤਾਨ ਦਾ ਮੂੰਹ ਜਿਹੜਾ ਆਪਣੇ ਵੱਲ ਕਰਵਾ ਲੈਣਾ ਹੈ ਤੇ ਉਹਨਾਂ ਨੂੰ ਇਹ ਮਹਿੰਗਾ ਪੈਣਾ ਹੈ। ਸੋ ਇਸ ਗੱਲ ਤੋਂ ਬਾਜ਼ ਆਉਣਾ ਚਾਹੀਦਾ ਉਹਨਾਂ ਨੂੰ।
ਪਾਕਿਸਤਾਨ ਤਾਂ ਹੁਣ ਧਮਕੀ ਵੀ ਦੇ ਰਿਹਾ ਜੀ ਇੰਡੀਆ ਨੂੰ ਵੀ ਅਸੀਂ
ਪਾਕਿਸਤਾਨ ਦਾ ਇੱਕ ਜਿਵੇਂ ਝੂਠਾ ਬੰਦਾ ਇੱਕ ਆਪਣੀ ਗੱਲ ਕਹਿਣੀ ਚਾਹੁੰਦਾ ਹੁੰਦਾ, ਝੂਠਾ ਘਬਰਾਹਟ ਚ ਆ ਕੇ ਕਹਿ ਰਿਹਾ। ਸੋ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੂੰ ਸੋਚ ਲੈਣਾ ਚਾਹੀਦਾ ਹੈ ਕਿ ਹਿੰਦੁਸਤਾਨ ਦੇ ਜਿਹੜੇ ਲੋਕ ਨੇ ਉਹ ਇਕਜੁੱਟ ਨੇ। ਇੱਥੇ ਪਾਰਟੀਆਂ ਭਾਵੇਂ ਜਿੰਨੀਆਂ ਮਰਜ਼ੀ ਨੇ, ਧਰਮ ਭਾਵੇਂ ਜਿੰਨੇ ਮਰਜ਼ੀ ਨੇ, ਪਰ ਇੱਥੇ ਇੱਕ ਦੂਜੇ ਨਾਲ ਧਰਮ ਦਾ ਜਿਹੜਾ ਹੈ, ਇੱਕ ਦੂਜੇ ਨਾਲ ਨਹੁੰ ਮਾਸ ਦਾ ਰਿਸ਼ਤਾ ਹੈ ਤੇ ਅਸੀਂ ਸਾਰੇ ਧਰਮ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਇੱਕ ਹਾਂ। ਤੇ ਪਾਕਿਸਤਾਨ ਨੂੰ ਇਸ ਦੀ ਗੱਲ ਤੋਂ ਸਮਝ ਜਾਣਾ ਚਾਹੀਦਾ ਹੈ ਕਿ ਬਹੁ ਧਰਮੀ ਦੇਸ਼ ਹੈ ਤੇ ਫਿਰ ਵੀ ਇੱਕ ਹੈ। ਤੇ ਜੇ ਪਾਕਿਸਤਾਨ ਵਰਗੇ ਦੇਸ਼ ਨੂੰ ਉਡਾਉਣ ਵਾਸਤੇ, ਪਾਕਿਸਤਾਨ ਵਰਗੇ ਦੇਸ਼ ਨੂੰ ਸਾਡੇ ਤੋਂ ਜਿਹੜੀ ਦਹਿਸ਼ਤ ਦਾ ਮਾਹੌਲ ਬਣਾਉਂਦੇ, ਉਹ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਹਿੰਦੁਸਤਾਨੀ ਬਹੁਤ ਸ਼ਕਤੀਸ਼ਾਲੀ ਇੱਕ ਦੇਸ਼ ਹੈ। ਸੋ ਇਸ ਤੋਂ ਡਰਨਾ ਚਾਹੀਦਾ ਉਹਨਾਂ ਨੂੰ।
ਕੀ ਲੱਗਦਾ, ਹਿੰਦੁਸਤਾਨ ਨੂੰ ਜਵਾਬ ਦੇਣਾ ਚਾਹੀਦਾ ਇਸ ਚੀਜ਼ ਦਾ?
ਜ਼ਰੂਰ ਦੇਣਾ ਚਾਹੀਦਾ, ਜਵਾਬ ਦੇਣਾ ਚਾਹੀਦਾ, ਕਿਉਂਕਿ ਜਿਹੜੇ ਸਾਡੇ ਨਾਗਰਿਕ ਨੇ, ਸਾਡਾ ਇੱਕ ਇੱਕ ਨਾਗਰਿਕ ਬੜਾ ਕੀਮਤੀ ਹੈ। ਤੇ ਜਿਹੜੇ ਸਾਡੇ ਨੌਜਵਾਨ ਉੱਥੇ ਗਏ ਹੋਏ ਸੀਗੇ ਦੇਸ਼ ਦੇ ਕੋਨੇ-ਕੋਨੇ ਤੋਂ, ਉਹ ਜਿਹੜੇ ਸਾਡੇ ਨੇ, ਉਹ ਸਾਡੇ ਦਿਲਾਂ ਦੇ ਟੁਕੜੇ ਨੇ, ਸਾਡੇ ਹਿੰਦੁਸਤਾਨ ਦੀ ਜਿੰਦ ਜਾਨ ਨੇ। ਤੇ ਜੇ ਹਿੰਦੁਸਤਾਨ ਦੇ ਵਿੱਚ ਆ ਕੇ ਕੋਈ ਇਸ ਤਰ੍ਹਾਂ ਦੀ ਘਟਨਾ ਕਰਦਾ ਹੈ, ਤਾਂ ਉਹਨੂੰ ਜਵਾਬ ਦੇਣਾ ਤਾਂ ਬਣਦਾ ਹੀ ਹੈ ਔਰ ਦੇਵਾਂਗੇ।
ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਮੂਹ ਨਾਭਾ ਨਿਵਾਸੀਆਂ ਵੱਲੋਂ, ਅਰਦਾਸ ਚੈਰੀਟੇਬਲ ਟਰੱਸਟ ਵੱਲੋਂ ਜਿਹੜੇ ਪਿਛਲੇ ਦਿਨੀਂ ਬਹੁਤ ਮੰਦਭਾਗੀ ਘਟਨਾ ਹੋਈ ਹੈ 22 ਤਰੀਕ ਨੂੰ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈਗੀ। ਦੇਖੋ, ਬਹੁਤ ਮਾੜਾ ਇੱਕ ਦੂਜੀ ਤੀਜੀ ਵਾਰ ਵਿਵਹਾਰ ਕਰਿਆ ਪਾਕਿਸਤਾਨ ਨੇ। ਸੋ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ। ਜੋ ਵੀ ਇਹ ਸਾਜ਼ਿਸ਼ ਦੇ ਪਿੱਛੇ ਨੇ, ਚਾਹੇ ਉਹ ਕੋਈ ਵੀ ਹੈ, ਚਾਹੇ ਉਹ ਸਿਆਸੀ ਬੰਦਾ, ਚਾਹੇ ਉਹ ਕੋਈ ਵੀ ਆ, ਉਹਨਾਂ ਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ।